ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ 5 ਦੇ ਬਹੁ ਵਿਕਲਪਿਕ ਪ੍ਰਸ਼ਨਾਂ ਦੇ ਉੱਤੇ ਪਹੁੰਚ ਗਏ। ਤਾਂ ਪਹਿਲਾ ਪ੍ਰਸ਼ਨ ਹੀ ਹੈਗਾ ਬੇਟਾ, ਕਹਿੰਦਾ 13 ਰੁਪਈਏ 50 ਪੈਸੇ ਨੂੰ ਲਿਖਣ ਦਾ ਮਾਨਕ ਢੰਗ ਕਿਹੜਾ ਹੈ? ਤਾਂ ਬੇਟਾ ਆਪਾਂ ਉੱਤੇ ਸਵਾਲ ਕਰਕੇ ਆ ਚੁੱਕੇ ਹੋਏ ਆ। ਆ ਤਾਂ ਤੇ 1350 ਰੁਪਈਏ ਬਣ ਗਏ। ਤਾਂ ਆਹੀ ਮਾਨਕ ਢੰਗ ਹੈਗਾ ਬੇਟਾ, ਰੁਪਏ 13.50। ਇਹ 13 ਰੁਪਈਏ 50 ਪੈਸੇ ਨੂੰ ਲਿਖਣ ਦਾ ਮਾਨਕ ਢੰਗ ਹੈਗਾ ਹੈ, ਠੀਕ ਹੈ। ਇਹਨੂੰ ਆਪਾਂ 13 ਰੁਪਈਏ 50 ਪੈਸੇ ਹੀ ਪੜ੍ਹਦੇ ਹਾਂ, ਠੀਕ ਹੈ। ਅੱਗੇ ਬੇਟਾ ਸਵਾਲ ਨੰਬਰ 2 ਕਹਿੰਦਾ 26 ਰੁਪਏ ਵਿੱਚ 2-2 ਰੁਪਏ ਦੇ ਕਿੰਨੇ ਸਿੱਕੇ ਹੋਣਗੇ? ਠੀਕ ਹੈ ਬੇਟਾ, ਤਾਂ ਇਹਦੇ ਵਿੱਚ ਬੇਟਾ ਅਸੀਂ ਕੀ ਕਰਦੇ ਹਾਂ, 26/2 ਕਰ ਦਿੰਨੇ ਹਾਂ, ਠੀਕ ਹੈ। ਤਾਂ 2 ਨੂੰ ਜਦੋਂ ਇਹਦੇ ਤੇ ਕੱਟਦੇ ਹਾਂ, 2 ਏਕਮ 2, 2 ਤੀਏ 6, ਤਾਂ ਬਰਾਬਰ 13 ਸਿੱਕੇ ਉੱਤਰ ਆਉਣਾ ਸੀ। ਆ C1 ਦੇ ਵਿੱਚ 13 ਉੱਤਰ ਆਉਂਦਾ ਪਿਆ ਹੈ, ਠੀਕ ਹੈ। ਅੱਗੇ ਕਹਿੰਦਾ ਪਿਆ ਭਾਰਤ ਦੀ ਕਰੰਸੀ ਦਾ ਮਾਨਕ ਚਿੰਨ੍ਹ ਕਿਹੜਾ ਹੈ? ਤਾਂ ਬੇਟਾ ਉੱਪਰ ਵੀ ਆਪਾਂ ਆਹ ਜਿਹੜਾ ਮਾਨਕ ਚਿੰਨ੍ਹ ਹੈਗਾ ਆਪਾਂ ਚੈਪਟਰ ਦੇ ਵਿੱਚ ਵੀ ਕੀਤਾ ਸੀਗਾ, ਠੀਕ ਹੈ। ਅੱਗੇ ਬੇਟਾ ਕਹਿੰਦਾ ਇੱਕ ਪੈਨ ਦਾ ਮੁੱਲ ਜੇਕਰ 12 ਰੁਪਈਏ ਹੋਵੇ ਤਾਂ 11 ਪੈਨਾਂ ਦਾ ਮੁੱਲ ਕਿੰਨਾ ਹੋਵੇਗਾ? ਤਾਂ ਬੇਟਾ ਇਹ ਕਾਹਦਾ ਸਵਾਲ ਆ? ਗੁਣਾ ਦਾ ਸਵਾਲ ਆ। ਇੱਕ ਪੈਨ 12 ਰੁਪਏ ਦਾ, 11 ਪੈਨਾਂ ਦਾ ਮੁੱਲ ਕਿੰਨਾ ਹੋਵੇਗਾ? ਤਾਂ 12 ਗੁਣਾ 11, 11 ਦੂਣਾ 22, ਤੁਹਾਨੂੰ 11 ਦਾ ਪਹਾੜਾ ਆਉਂਦਾ, 2 ਹਾਸਲ 11 ਇੱਕ 11 ਤੇ 2 13, 132 ਰੁਪਈਏ, ਠੀਕ ਹੈ। ਤਾਂ ਆ ਡੀ ਦੇ ਉੱਤੇ ਦੇਖੋ ਰੁਪਏ 132 ਉੱਤਰ ਦਿੰਦਾ ਪਿਆ ਆ ਸਾਨੂੰ, ਠੀਕ ਹੈ ਬੇਟਾ। ਤਾਂ D1 answer ਆ ਗਿਆ ਸਾਡੇ ਕੋਲੇ। ਅੱਗੇ ਬੇਟਾ ਆ ਗਿਆ 132 ਰੁਪਈਏ, ਠੀਕ ਹੈ। ਅੱਗੇ ਆ ਗਿਆ ਸਵਾਲ ਨੰਬਰ 5, ਕਹਿੰਦਾ 1 ਕਿਲੋਗ੍ਰਾਮ ਸੇਬਾਂ ਦਾ ਮੁੱਲ 80 ਰੁਪਈਏ ਹੈ, ਅੱਧਾ ਕਿਲੋਗ੍ਰਾਮ ਸੇਬਾਂ ਦਾ ਮੁੱਲ ਕਿੰਨਾ ਹੋਵੇਗਾ? ਜਦੋਂ ਬੇਟਾ ਸੇਬ ਅੱਧੇ ਰਹਿ ਗਏ ਤਾਂ ਮੁੱਲ ਵੀ ਅੱਧਾ ਹੀ ਰਹਿ ਜਾਊਗਾ ਨਾ। ਤਾਂ 80 ਆਪਾਂ ਗੁਣਾ ਕਰ ਦਾਂਗੇ, ਗੁਣਾ 1/2, ਅੱਧਾ ਕਿਲੋ 1/2 ਹੁੰਦੇ ਆ, ਤੁਹਾਨੂੰ ਅੱਗੇ ਦੱਸਿਆ ਸੀ। ਇਹਨੂੰ ਕੱਟ ਦੋ, 2 ਚੌਕੇ 8, 0 ਦੀ 0, 40, ਤਾਂ ਕਿੰਨਾ ਆ ਗਿਆ ਅੱਧਾ ਕਿਲੋ ਸੇਬਾਂ ਦਾ ਮੁੱਲ? 40 ਰੁਪਈਏ, ਠੀਕ ਹੈ। ਅੱਗੇ ਬੇਟਾ ਸਵਾਲ ਨੰਬਰ 6 ਆ ਗਿਆ, ਕਹਿੰਦਾ ਇੱਕ ਦਰਜਨ ਪੈਨਸਲਾਂ ਦਾ ਮੁੱਲ 60 ਰੁਪਈਏ ਹੈ, ਇੱਕ ਪੈਨਸਲ ਦਾ ਮੁੱਲ ਦੱਸੋ, ਠੀਕ ਹੈ ਬੇਟਾ। ਤਾਂ ਇੱਥੇ ਬੇਟਾ ਤੁਸੀਂ ਅਨੁਪਾਤ ਵਾਲੀ ਇਕਾਈ ਵੀ ਲਾ ਸਕਦੇ ਆ, ਠੀਕ ਹੈ। ਅੱਗੇ ਆਪਾਂ ਸਵਾਲ ਕਰਾਂਗੇ, ਪੈਨਸਲਾਂ ਕੀਮਤ, ਪੈਨਸਲਾਂ ਕੀਮਤ। ਠੀਕ ਹੈ ਬੇਟਾ, ਤਾਂ 12 ਪੈਨਸਲਾਂ ਦੀ ਕੀਮਤ ਕਿੰਨੀ ਹੈ ਬੇਟਾ? 60 ਰੁਪਈਏ। ਤੇ ਕਿੰਨੀਆਂ, ਇੱਕ ਪੈਨਸਲ ਦੀ ਕੀਮਤ ਆਪਾਂ ਪਤਾ ਕਰਨੀ ਹੈ, ਕੀਮਤ x। ਮੈਂ ਤੁਹਾਨੂੰ ਦੱਸਿਆ ਸੀਗਾ ਬੇਟਾ ਵੀ ਇਦਾਂ ਦੇ ਸਵਾਲਾਂ ਦੇ ਵਿੱਚ ਤੁਸੀਂ ਕੀ ਕਰਨਾ ਹੈ, ਪਹਿਲਾਂ ਇਸ ਅਨੁਪਾਤ ਲਾ ਦੇਣਾ। ਠੀਕ ਹੈ, ਵੈਸੇ ਤਾਂ ਸਾਨੂੰ ਪਤਾ ਹੀ ਹੈ, ਸਿੰਪਲ ਹੈਗਾ, ਪਰ ਅੱਗੇ ਜਾ ਕੇ ਸਵਾਲ ਸੌਖੇ ਹੋ ਜਾਣਗੇ। ਪਹਿਲੇ ਦੀ ਚੌਥੇ ਨਾਲ ਗੁਣਾ ਤੇ ਦੂਜੇ ਦੀ ਤੀਜੇ ਨਾਲ ਗੁਣਾ ਬਰਾਬਰ ਕਰ ਦੇਣੀ ਹੈ। ਤਾਂ 12, ਇਹ ਕਿੰਨਾ ਆ ਗਿਆ? 12 ਗੁਣਾ x ਬਰਾਬਰ 60। ਤਾਂ ਗੁਣਾ ਤੁਹਾਨੂੰ ਅੱਗੇ ਜਾ ਕੇ ਦੱਸਿਆ, ਪਹਿਲੇ ਸਵਾਲਾਂ 'ਚ ਆਪਾਂ ਕੀਤਾ ਸੀ ਵੀ ਗੁਣਾ ਉੱਧਰ ਜਾ ਕੇ ਭਾਗ 'ਚ ਬਦਲ ਜਾਂਦੀ। X ਬਰਾਬਰ 60 ਬਟਾ 12, ਬਾਰ੍ਹੋਂ ਪੰਜ 60। ਤਾਂ ਇੱਕ ਪੈਨਸਲ ਦੀ ਕੀਮਤ ਕਿੰਨੀ ਆ ਗਈ ਆ ਬੇਟਾ? 5 ਰੁਪਈਏ। ਜਾਂ ਸਿੰਪਲ ਹੀ ਇਹ ਭਾਗ ਦਾ ਸਵਾਲ ਹੈਗਾ, ਅਨੁਪਾਤ ਆਪਾਂ ਅਗਲੀਆਂ ਉਹਦੇ ਕਲਾਸਾਂ ਦੇ ਵਿੱਚ ਲਾ ਲਵਾਂਗੇ। ਠੀਕ ਹੈ ਬੇਟਾ, ਤਾਂ ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 6। ਤਾਂ ਅਗਲਾ ਸਵਾਲ ਬੇਟਾ ਆਪਾਂ ਦੇਖਦੇ ਹਾਂ ਇਹਦਾ ਸਵਾਲ ਨੰਬਰ 7। ਕਹਿੰਦਾ 20 ਰੁਪਏ ਦੇ 7 ਨੋਟਾਂ ਦਾ ਮੁੱਲ ਹੋਵੇਗਾ। ਤਾਂ 20 ਰੁਪਏ ਦੇ 7 ਨੋਟਾਂ ਦਾ ਮੁੱਲ ਬੇਟਾ ਅਸੀਂ ਕਿਵੇਂ ਕੱਢਾਂਗੇ? ਅਸੀਂ ਇਹਦੇ ਗੁਣਾ ਦਾ ਸਵਾਲ ਹੈਗਾ, 20 ਗੁਣਾ 7, 7 0 0, 7 ਦੂਣੀ 14, 140 ਰੁਪਈਏ। ਠੀਕ ਹੈ ਬੇਟਾ, ਤਾਂ ਆ C1 ਸਾਡੇ ਕੋਲੇ ਉੱਤਰ ਆ ਗਿਆ 140 ਰੁਪਈਏ। ਠੀਕ ਹੈ ਬੇਟਾ, ਤਾਂ ਅੱਗੇ ਕਹਿੰਦਾ ਪਿਆ 480 ਪੈਸੇ ਨੂੰ ਰੁਪਈਏ ਵਿੱਚ ਦਰਸਾਓ। ਤਾਂ 480 ਬੇਟਾ, 1 ਰੁਪਈਏ ਦੇ ਵਿੱਚ 100 ਪੈਸੇ ਹੁੰਦੇ, ਅਸੀਂ ਕੀ ਕਰ ਦਾਂਗੇ? 480 ਬਟਾ 100 ਕਰ ਦਵਾਂਗੇ। ਅਸੀਂ ਕੀ ਕਰਦੇ ਫਿਰ? ਬਟਾ ਏਕੇ ਨਾਲ ਬਿੰਦੀਆਂ ਨਾਲ ਜਦੋਂ ਭਾਗ ਆ ਤਾਂ ਡੈਸੀਮਲ ਦੋ ਹੱਥ ਇੱਧਰ ਨੂੰ ਆ ਜਾਂਦਾ ਆ, ਤਾਂ ਇਹ ਬਣ ਜਾਣਾ 4.80 ਰੁਪਈਏ। ਤਾਂ ਆ ਪਹਿਲਾ ਹੀ ਉੱਤਰ ਆਉਂਦਾ ਪਿਆ 4.80, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 8। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।